ਨੀ ਤੂੰ ਜੇਠ ਦੇ ਮਹੀਨੇ ਦੀ ਤਪਦੀ ਦੁਪਹਿਰ।
ਹਾਂ, ਲਿਆਓ। ਉਰੇ ਵਧੀਆ ਖਾਲੀ ਤਾਂ ਹੈ।
I have the crush I want to say.
ਅੰਗਰੇਜ਼ੀ ਬੋਲਦਾ ਇੱਧਰ ਹੋ ਮਾੜਾ ਜਿਹਾ।
I wanna meet you baby alone someday.
ਉਹ ਉੱਥੇ ਚਾਲ ਦੂੰਗਾ। ਉਰੇ ਤੁਹਾਨੂੰ ਦਿਖ ਰਿਹਾ, ਉੱਥੇ ਦਿਖਣਾ ਵੀ ਨਹੀਂ ਹੈ। ਮੈਂ ਤੁਹਾਨੂੰ ਦੱਸਾਂ, ਉੱਥੇ ਜਮਾ ਹੀ ਨਹੀਂ ਦਿਖਣਾ ਤੁਹਾਨੂੰ। ਉੱਥੇ ਸਭ ਉੱਪਰ ਤੇ ਉੱਪਰ ਚੜੇ ਵੇ, ਦਿਖਣਾ ਨਹੀਂ। ਇੱਧਰ ਸਾਈਡ ਪਰ ਆ ਜਾਓ,
ਨਾਲਾ ਨਾਲਾ ਮੱਥਾ ਐ ਤਾਂ ਖੁੰਡ ਪੁਰਾਣਿਆ। ਨਾ ਲਾ ਨਾ ਲਾ ਮੱਥਾ, ਨਾ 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 ਲਾ ਮੱਥਾ ਮੱਥਾ,
ਭੈਣੇ ਉਹ ਦਿਖਦਾ ਹੀ ਕੱਖ ਨਹੀਂ। ਉੱਧਰ ਨੂੰ ਆਓ ਸਾਈਡ ਪਰ ਨੂੰ।
ਤੂੰ ਕੀ ਵੈਰ ਸਿਖਾਉਣਾ।
ਔਰ ਨਾ ਸੁੱਟੋ ਪੁੱਤ, ਕੱਪੜਾ ਬਹੁਤ ਮਹਿੰਗਾ। ਅੱਗੇ ਅੱਗੇ ਰੋਟੀ ਕੱਪੜੇ ਦੀ ਕਿੱਲਤ ਆਉਣੀ ਹੈ, ਦੁਨੀਆ 'ਚ ਰੌਲਾ ਪਿਆ ਹੋਇਆ। ਇਹ ਨੈਟ ਚੋਂ ਨਿਕਲੋ, ਅਚਾਨਕ ਇਹ ਬਿਜਲੀ ਉਹ ਬੰਦ ਹੋਣੀ ਹੈ, ਸ਼ਹਿਰ ਦਾ ਹਾਲ ਕੀ ਹੋਣਾ ਪਾਣੀ ਨਾ ਮਿਲਿਆ ਜੇ। ਕੋਸ਼ਿਸ਼ ਕਰੋ ਪਿੰਡਾਂ 'ਚ ਰਹੋ, ਆਪ ਦਾ ਘਰ ਜ਼ਮੀਨ ਨਾ ਛੱਡੋ।
ਨਾ ਲਾ ਨਾ ਲਾ ਮੱਥਾ, ਤੂੰ ਕੀ ਵੈਰ ਸਿਖਾਉਣੇ ਨੀ ਇਹ ਤਾਂ
ਬੈਠਣ ਦੀ ਆਦਤ ਪਾਓ, ਗੋਡਿਆਂ ਦੇ ਕੰਮ ਆਉਣਾ।
ਬਹਿਸ ਬਹੂਸ ਨਾ ਕਰੀਏ, ਐਵੇਂ ਹੱਸ ਕੇ ਤਾੜ ਦੀਏ। ਗੁੜ ਦੀ ਰੋੜੀ ਪਾ ਕੇ ਭੇਡਾਂ ਪਿੰਜਰੇ ਵਾੜ ਦੀਏ। ਬਹਿਸ ਬਹੂਸ ਨਾ ਕਰੀਏ, ਹੱਸ ਕੇ ਤਾੜ ਦੀਏ। ਗੁੜ ਦੀ ਰੋੜੀ ਪਾ ਕੇ ਭੇਡਾਂ ਪਿੰਜਰੇ ਵਾੜ ਦੀਏ। ਪਾ ਕੇ ਪੀਂਘਾਂ ਝੂਟ ਬਰੋਟੇ ਵਾਲੇ ਟਾਣੇ।
ਜੇ ਆਉਂਦਾ ਏ ਗਾਉਣਾ ਤੁੰਨ ਕੇ ਗਾ। ਜੇ ਆਉਂਦਾ ਏ ਗਾਉਣਾ ਤਾਂ ਫਿਰ ਖੁੱਲ੍ਹ ਕੇ ਗਾਓ ਜੀ, ਆਉਣ ਵਾਲਿਆਂ ਦੇ ਦਿਲ ਵਿੱਚ ਬਸ ਜਗ੍ਹਾ ਬਣਾਓ ਜੀ। ਮੈਨੂੰ ਨਫ਼ਰਤ ਕਰਨੇ ਵਾਲੇ ਅਜੇ ਨਿਆਣੇ ਆ, ਤੂੰ ਕੀ ਵੈਲ ਸਿਖਾਉਣੇ ਤਾਂ ਪਹਿਲੀ ਲਾਣੇ ਆ, ਤੂੰ ਕੀ ਵੈਲ ਸਿਖਾਉਣੇ ਤਾਂ ਪਹਿਲੀ ਲਾਣੇ ਆ, ਤੂੰ ਕੀ ਵੈਲ ਸਿਖਾਉਣੇ ਤਾਂ ਪਹਿਲੀ ਲਾਣੇ ਆ। ਪਾਰ ਤਾਰ ਦੇ ਬੈਠੇ ਨੇ ਜੋ ਮੇਰੇ ਆਪਣੇ ਆ, ਪਤਾ ਨਹੀਂ ਕਦ ਇਕੱਠੇ ਬਹਿ ਕੇ ਫੁਲਕੇ ਛਕਣੇ ਆ। ਪਾਰ ਤਾਰ ਦੇ ਬੈਠੇ ਨੇ ਜੋ ਮੇਰੇ ਆਪਣੇ ਆ, ਪਤਾ ਨਹੀਂ ਕਦ ਇਕੱਠੇ ਬਹਿ ਕੇ ਫੁਲਕੇ ਛਕਣੇ ਆ। ਆ ਦੁਨੀਆ ਛਾਣਦੀ ਆਟਾ ਮਾਨ ਨੇ ਪੱਥਰ ਛਾਣਿਆ, ਤੂੰ ਕੀ ਵੈਲ ਸਿਖਾਉਣੇ ਨੀ ਇਹ ਤਾਂ ਪਹਿਲੀ ਲਾਣਿਆ, ਤੂੰ ਕੀ ਵੈਲ ਸਿਖਾਉਣੇ ਨੀ ਇਹ ਤਾਂ ਪਹਿਲੀ ਲਾਣਿਆ, ਓਏ ਤੂੰ ਕੀ ਵੈਲ ਸਿਖਾਉਣੇ ਇਹ ਤਾਂ ਪਹਿਲੀ ਲਾਣਿਆ, ਤੂੰ ਕੀ ਵੈਲ ਸਿਖਾਉਣੇ ਇਹ ਤਾਂ ਪਹਿਲੀ ਲਾਣਿਆ। ਹਾਂ ਬੀਬਾ, ਠੀਕ ਹੋ? ਚੜ੍ਹਦੀ ਕਲਾ। ਉਹ ਪ੍ਰਧਾਨ ਸਾਹਿਬ, ਆ ਬੀਬੀਆਂ ਚਾਰੇ ਨੂੰ ਇੱਥੇ ਲਿਆਓ, ਇੱਥੇ ਖੜ ਜਾਣਗੀਆਂ। ਨੌਜਵਾਨੋ, ਤੁਸੀਂ ਪਿੱਛੇ ਹੋ ਜਾਓ, ਥੋੜਾ ਜਿਹਾ ਪਿੱਛੇ ਕਰ ਦਿਓ। ਇਹ ਚਾਰ ਪੰਜ ਬੀਬੀਆਂ ਇਹਨਾਂ ਨੂੰ ਅੱਗੇ ਉੱਠ ਕਰ ਜਾਣਗੀਆਂ। ਚੱਲ ਵੀ ਅਗਲਾ। ਰੋਕ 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 ਰੋਕ।
ਗਾਉਣ ਵਾਲੇ ਤੁਹਾਨੂੰ ਖੁਸ਼ ਕਰਦੇ ਆ। ਦੇਖੋ ਕਿੰਨੀ ਚੰਗੀ ਗੱਲ ਹੈ ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦਿੰਦਾ। ਨਹੀਂ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਾ ਥੋੜ੍ਹਾ। ਐਸੀ ਕਿਰਪਾ ਆਰਟਿਸਟਾਂ ਦੀ, ਕੁਦਰਤ ਦੀ, ਔਰ ਤੁਹਾਡਾ ਕਰਮ ਹੈ ਵੀ ਤੁਸੀਂ ਸੁਣਦੇ ਹੋ, ਇੰਨਾ ਪਿਆਰ ਸਤਿਕਾਰ ਦਿੰਦੇ ਹੋ। ਚੱਲ ਪਿੰਡ ਪਹਿਰਾ ਲੱਗਦਾ। ਉਹ ਸਿੰਘ ਸਾਹਿਬ ਅੱਗੇ ਆਓ ਯਾਰ, ਐ ਥੋੜੀ ਹੁੰਦਾ ਯਾਰ। ਡਾਕਟਰ ਸਾਹਿਬ।